Punjab ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਦਾ ਚੌਥਾ ਬਜਟ Punjab ਦੀ ਵਿਧਾਨ ਸਭਾ ਦੇ ਅੰਦਰ ਰੱਖ ਰਿਹਾ ਸੀਗਾ, ਤਾਂ ਉਸ ਸਮੇਂ ਮੈਂ ਬਜਟ ਦਾ ਥੀਮ, ਬਜਟ ਦਾ ਨਾਮ ਦਿੱਤਾ ਸੀ ਕਿ ਬਦਲਦਾ Punjab, ਕਿ ਪਿਛਲੇ 3 ਸਾਲਾਂ 'ਚ Punjab ਕਿਹੜੇ-ਕਿਹੜੇ ਖੇਤਰਾਂ 'ਚ ਬਦਲਿਆ। ਅੱਜ ਮੈਂ ਸਮਝਦਾ ਸਿੱਖਿਆ ਸਭ ਤੋਂ ਸਾਡਾ ਪ੍ਰਮੁੱਖ ਸਬਜੈਕਟ ਸੀਗਾ ਕਿ ਅਸੀਂ Punjab ਦੇ ਅੰਦਰ ਸਿੱਖਿਆ 'ਚ ਬਦਲਾਅ ਕਰਨਾਗਾ, ਕਿਉਂਕਿ 2022 'ਚ ਜਦੋਂ ਆਮ ਆਦਮੀ ਪਾਰਟੀ Punjab ਵਿਧਾਨ ਸਭਾ ਦੀ ਇਲੈਕਸ਼ਨ ਲੜ ਰਹੀ ਸੀ, ਜਦੋਂ ਅਸੀਂ ਦੂਜੀ ਵਾਰ Punjab ਵਿਧਾਨ ਸਭਾ ਦੀ ਇਲੈਕਸ਼ਨ ਲੜ ਰਹੇ ਸੀ, ਤਾਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ Punjab ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ Punjab ਦੇ ਅੰਦਰ ਸਿੱਖਿਆ ਦੇ ਖੇਤਰ ਦੇ ਅੰਦਰ ਲਾਮਿਸਾਲ ਤਬਦੀਲੀਆਂ ਕਰਾਂਗੇ। ਇਹ ਵਾਅਦਾ ਅਸੀਂ Punjab ਦੇ ਆਮ ਲੋਕਾਂ ਦੇ ਨਾਲ ਕੀਤਾ ਸੀ। ਅੱਜ ਉਹ ਹਕੀਕਤ ਦੇ ਰੂਪ ਵਿੱਚ ਗਰਾਊਂਡ ਤੇ ਦਿਖਾਈ ਦਿੰਦਾਗਾ। ਅੱਜ ਉਹ ਲੋਕਾਂ ਦੇ ਵਿੱਚ ਪ੍ਰਤੱਖ ਦਿਖਾਈ ਦਿੰਦਾਗਾ, ਕਿਉਂਕਿ ਅੱਜ ਜੇਕਰ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਨੇ ਖੁਦ ਦੱਸਿਆ ਕਿ ਮੈਂ ਖੁਦ ਸਿੰਗਾਪੁਰ ਜਾ ਕੇ ਆਇਆਗਾ। ਸਕੂਲ ਦੇ ਪ੍ਰਿੰਸੀਪਲ ਸਾਹਿਬ ਖੜੇ ਨੇਗੇ, ਇਹਨਾਂ ਨੇ ਦੱਸਿਆ ਜੋ ਗਰੰਟੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤੀ ਸੀਗੀ, ਜੋ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀਗਾ ਕਿ ਅਸੀਂ ਆਪਣੇ ਅਧਿਆਪਕਾਂ ਨੂੰ ਸਿੰਗਾਪੁਰ ਭੇਜਾਂਗੇ, ਅਸੀਂ ਆਪਣੇ ਅਧਿਆਪਕਾਂ ਨੂੰ ਫਿਨਲੈਂਡ ਭੇਜਾਂਗੇ, ਅਸੀਂ ਆਪਣੇ ਅਧਿਆਪਕਾਂ ਨੂੰ ਆਈਆਈਟੀ ਅਹਿਮਦਾਬਾਦ ਭੇਜਾਂਗੇ। ਇਹ ਸਾਰੇ ਵਾਅਦੇ ਅਸੀਂ ਇਲੈਕਸ਼ਨ ਤੋਂ ਪਹਿਲਾਂ Punjab ਦੇ ਲੋਕਾਂ ਨਾਲ ਕੀਤੇ ਸੀ। ਤਾਂ ਤੁਹਾਡੇ ਸਾਹਮਣੇ ਮਿਸਾਲ ਜਿਹੜਾ ਪ੍ਰਿੰਸੀਪਲ ਸਾਹਿਬ ਖੜੇ ਨੇਗੇ, ਇਹ ਖੁਦ ਜਾ ਕੇ ਆਏ ਨੇ, ਖੁਦ ਟ੍ਰੇਨਿੰਗ ਲੈ ਕੇ ਆਏ ਨੇ ਔਰ ਸਕੂਲ ਆਫ ਐਮੀਨੈਂਸ ਦਿੜਬਾ ਦੇ ਪ੍ਰਿੰਸੀਪਲ ਨੇ। ਇੱਥੋਂ ਪਤਾ ਲੱਗਦਾ ਕਿ ਗਰਾਊਂਡ ਦੇ ਉੱਤੇ ਆਮ ਆਦਮੀ ਪਾਰਟੀ ਨੇ ਕਿੰਨਾ ਕੰਮ ਕੀਤਾ ਹੈਗਾ, ਕਿੰਨਾ ਕੰਮ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਹੈਗਾ। ਜਿਸ ਤਰ੍ਹਾਂ ਡੀਓ ਸਾਹਿਬਾਨ ਨੇ ਦੱਸਿਆ ਕਿ ਇਸਰੋ ਦੇ ਅੰਦਰ ਬੱਚੇ ਜਾ ਕੇ ਆਏ ਨੇਗੇ, ਸਾਡੇ ਬੱਚੇ ਆਈਆਈਟੀ ਦੀਆਂ ਵੱਡੀਆਂ ਇੰਸਟੀਟਿਊਸ਼ਨਾਂ ਜਾ ਕੇ ਆ ਰਹੇ ਨੇ ਔਰ ਉੱਥੋਂ ਦੇਖ ਕੇ ਆ ਰਹੇ ਨੇ ਕਿਸ ਤਰ੍ਹਾਂ ਦੀ ਐਜੂਕੇਸ਼ਨ ਸਿਸਟਮ ਜਿਹੜਾ ਹੈਗਾ ਉਹ ਸੰਸਾਰ ਲੈਵਲ ਦਾ ਹੈਗਾ, ਵਰਲਡ ਪੱਧਰ ਦਾ ਹੈਗਾ। ਸੋ ਉਹਨੂੰ Punjab ਦੇ ਅੰਦਰ ਐਗਜ਼ੀਕਿਊਟ ਕੀਤਾ ਜਾ ਰਿਹਾ, ਉਹਨੂੰ Punjab ਦੇ ਅੰਦਰ ਅੱਗੇ ਲਿਜਾਇਆ ਜਾ ਰਿਹਾ। ਜਦੋਂ ਸਰਕਾਰ ਆਈ ਸੀ ਤਾਂ ਉਸ ਸਮੇਂ ਤੁਹਾਡੇ ਸਕੂਲ ਦੇ ਵੀ ਕਾਫੀ ਅਧਿਆਪਕ ਹੋਣਗੇ, Punjab ਦੇ ਸਾਰੇ ਸਕੂਲਾਂ ਦੇ ਬਹੁਤ ਸਾਰੇ ਅਧਿਆਪਕ ਸੀ। ਲਗਭਗ 12,000, 12,700 ਤੋਂ ਉੱਪਰ ਅਧਿਆਪਕ ਸੀ ਜਿਹੜੇ ਕੱਚੇ ਸੀ, ਜਿਨ੍ਹਾਂ ਨੂੰ ਬਿਲਕੁਲ ਨਿਗੂਣੀ ਤਨਖਾਹ 6000 ਰੁਪਏ ਤਨਖਾਹ ਮਿਲਦੀ ਸੀਗੀ। ਸੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਫੈਸਲਾ ਕੀਤਾ ਸੀਗਾ ਕਿ ਉਹਨਾਂ ਸਾਰੇ ਅਧਿਆਪਕਾਂ ਦੀ ਤਨਖਾਹ ਜਿਹੜੀ ਅਸੀਂ 23,000, 25,000 ਅਤੇ 28,000 ਪ੍ਰਤੀ ਮਹੀਨਾ ਕੀਤੀ। ਇੱਕ ਵੱਡਾ ਬਦਲਾਅ ਜਿਹੜਾ ਤਨਖਾਹ ਦੇ ਰੂਪ ਵਿੱਚ ਕੀਤਾ ਔਰ ਉਹਨਾਂ ਸਾਰਿਆਂ ਨੂੰ ਅਸੀਂ ਪਰਮਾਨੈਂਟ ਕੀਤਾ, ਪੱਕਾ ਕੀਤਾ, ਤਾਂ ਕਿ ਉਹ ਸਾਡੇ ਬੱਚਿਆਂ ਨੂੰ ਅੱਛੀ ਕੁਆਲਿਟੀ ਦੀ ਗੁਣਾਤਮਕ ਜਿਹੜੀ ਐਜੂਕੇਸ਼ਨ ਆ ਉਹ ਪ੍ਰਦਾਨ ਕਰ ਸਕਣ। ਔਰ ਇਹ ਵੀ ਨਹੀਂ ਕਿ ਇਕੱਲਾ 25 ਜਾਂ 28,000 ਕਰਤੀ, ਉਹਦੇ ਨਾਲ ਦੀ ਨਾਲ ਅਸੀਂ ਇੰਕਰੀਮੈਂਟਲ ਵਾਧਾ ਹਰੇਕ ਸਾਲ ਲਈ 5% ਦਾ, 3% ਦਾ ਕੀਤਾ, ਤਾਂ ਕਿ ਸਾਡੇ ਅਧਿਆਪਕ ਸਾਹਿਬਾਨ ਦਾ ਬਣ ਕੇ ਤਿਆਰ ਹੋ ਜਾਏ। ਜਿਸ ਤਰ੍ਹਾਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਇਸ ਸਕੂਲ ਦੇ ਅੰਦਰ, ਸਕੂਲ ਆਫ ਐਮੀਨੈਂਸ ਦਿੜਬਾ ਦੇ ਅੰਦਰ 33 ਲੱਖ ਰੁਪਏ ਦੀ ਗ੍ਰਾਂਟ ਦੇ ਨਾਲ, 33 ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਫਿਜ਼ਿਕਸ, ਕੈਮਿਸਟਰੀ ਅਤੇ ਬਾਇਓ ਲੈਬ ਜਿਹੜੀਆਂ ਨੇ ਉਹ ਬਣ ਕੇ ਤਿਆਰ ਨੇਗੀਆਂ। ਉਹ ਬੱਚੇ ਜਿਹੜੇ ਆਪਣਾ ਉੱਥੇ ਜਾ ਕੇ ਸਾਰਾ ਆਪਣੀ ਪੜ੍ਹਾਈ ਦਾ ਕੰਮ ਕਰਦੇ। ਬਾਤ ਸੀਗੀ, ਸਾਡੇ ਦਿੜਬਾ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਜੀ ਕਮਾਨ ਸਾਹਿਬ ਬੈਠੇ ਨੇਗੇ, ਇਹ ਉਸ ਸਮੇਂ ਐਮਸੀ ਨਹੀਂ ਸੀ, ਸਾਰੇ ਐਮਸੀ ਸਾਹਿਬਾਨ ਬੈਠੇ ਨੇਗੇ। ਇਹ ਸਾਰਿਆਂ ਨੇ ਮੇਰੇ ਧਿਆਨ ਚ ਉਦੋਂ ਲਿਆਂਦਾ ਸੀਗਾ ਕਿ ਸਕੂਲ ਦੀ ਦੀਵਾਰ ਹੈ ਨਹੀਂ ਔਰ ਬੱਚੇ ਕਈ ਵਾਰ ਪਸ਼ੂ ਅੰਦਰ ਆ ਵੜਦੇ ਨੇ ਜਾਂ ਕੋਈ ਗਲਤ ਅਨਸਰ ਅੰਦਰ ਆ ਵੜਦਾਗਾ। ਸੋ ਤੁਰੰਤ ਜਿਹੜੀ ਆ ਲਗਭਗ 13 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਆ ਉਹ ਦੀਵਾਰ ਬਣਾਈ ਗਈ। ਅੱਜ ਸਾਰੇ ਬੱਚੇ ਜਿਹੜੇ ਉਹ ਸੇਫ ਨੇਗੇ। ਔਰ ਇਸੇ ਤਰੀਕੇ ਬੱਚਿਆਂ ਦੇ ਲਈ ਪਖਾਨਿਆਂ ਦੀ ਗੱਲ ਸੀ ਕਿ ਬੱਚਿਆਂ ਲਈ ਪਖਾਨੇ ਨਹੀਂ ਬਣੇ ਹੋਏ, ਕੁੜੀਆਂ ਦੇ ਲਈ ਟਾਇਲਟਸ ਨਹੀਂ ਬਣੇ ਹੋਏ, ਔਰ ਲਗਭਗ 6 ਲੱਖ ਦੀ ਲਾਗਤ ਦੇ ਨਾਲ ਉਹ ਲੜਕੀਆਂ ਦੇ ਪਖਾਨੇ ਔਰ ਲਗਭਗ 2.5 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਲੜਕਿਆਂ ਦੇ ਪਖਾਨੇ ਬਣਾਏ ਗਏ। ਇਸ ਤੋਂ ਬਿਨਾਂ ਇਸ ਸਕੂਲ ਦੇ ਅੰਦਰ ਸਿਕਿਉਰਿਟੀ ਗਾਰਡ ਦਾ ਪ੍ਰਬੰਧ ਕੀਤਾ ਗਿਆ। ਸਿਕਿਉਰਿਟੀ ਗਾਰਡ ਦੇ ਨਾਲ ਨਾਲ ਜਿਹੜਾ ਕੈਂਪਸ ਮੈਨੇਜਰ, ਉਹਦਾ ਪ੍ਰਬੰਧ ਕੀਤਾ ਗਿਆ। ਇਹ ਸਾਰੇ ਬਦਲਾਵ, ਇਸ ਤੋਂ ਵੱਡੇ ਬਦਲਾਵ ਕੀ ਹੋਣਗੇ? ਜਿਹੜੀ ਮੈਂ ਪਹਿਲਾਂ ਗੱਲ ਕਹੀ ਆ ਕਿ Punjab ਕਿਵੇਂ ਬਦਲ ਰਿਹਾ, ਜਿਸ ਬਦਲਾਵ ਦੇ ਨਾਮ ਤੇ Punjab ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਦਿੱਤਾ ਸੀ, ਉਹ ਬਦਲਾਵ ਜਿਹੜਾ ਅੱਜ ਬੱਚਿਆਂ ਦੇ ਰੂਪ ਵਿੱਚ, ਸਿੱਖਿਆ ਦੇ ਕ੍ਰਾਂਤੀ ਦੇ ਰੂਪ ਵਿੱਚ ਤੁਸੀਂ ਪ੍ਰਤੱਖ ਦੇਖ ਸਕਦੇ ਹੋਗੇ, ਕਿਉਂਕਿ ਅਸੀਂ Punjab ਨੂੰ ਬਿਲਕੁਲ ਬਦਲਣਾਗਾ, ਬਦਲ ਕੇ ਰੱਖ ਦੇਣਾਗਾ, Punjab ਨੂੰ ਰੰਗਲਾ Punjab ਬਣਾਉਣਾਗਾ। ਜੋ ਟੀਚਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਿੱਥਿਆਗਾ ਕਿ Punjab ਨੂੰ ਰੰਗਲਾ Punjab ਬਣਾਉਣਾਗਾ, ਉਹਦੇ ਅੰਦਰ ਮੈਂ ਸਮਝਦਾ ਸਿੱਖਿਆ ਜਿਹੜੀ ਆ ਉਹ ਸਭ ਤੋਂ ਅਹਿਮ ਰੋਲ, ਸਭ ਤੋਂ ਅਹਿਮ ਪਾਰਟ ਜਿਹੜਾ ਉਹ ਅਦਾ ਕਰੂਗੀ। ਇਸੇ ਤਰੀਕੇ Punjab ਦੇ ਅੰਦਰ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਸ਼ੁਰੂਆਤ ਕੀਤੀ ਆ, ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਅਗਵਾਈ 'ਚ ਹਾਈ ਪਾਵਰ ਕਮੇਟੀ ਦਾ ਗਠਨ ਕੀਤਾਗਾ ਕਿ Punjab ਦੇ ਅੰਦਰੋਂ ਅਸੀਂ ਨਸ਼ਾ ਜਿਹੜਾ ਉਹ ਜੜ ਤੋਂ ਖਤਮ ਕਰਨਾਗਾ। ਅਸੀਂ ਸਰਹੱਦ ਦੇ ਉੱਤੇ, ਕਿਉਂਕਿ ਸਾਡਾ ਗੁਆਂਢੀ ਸੂਬਾ ਪਾਕਿਸਤਾਨ ਆ, ਸਾਡਾ ਗੁਆਂਢੀ ਸਟੇਟ ਜਿਹੜਾ ਉਹ ਪਾਕਿਸਤਾਨ ਹੈਗਾ, ਔਰ ਲਗਭਗ 500 ਕਿਲੋਮੀਟਰ ਦਾ ਵੱਡਾ ਹੋਸਟਾਈਲ ਬਾਰਡਰ ਜਿਹੜਾ ਉਹ ਇੰਟਰਨੈਸ਼ਨਲ ਬਾਰਡਰ ਹੈਗਾ। ਉਸ ਬਾਰਡਰ ਦੇ ਉੱਤੋਂ ਡਰੋਨ ਦੇ ਰਾਹੀਂ ਕਾਫੀ ਸਾਰੇ ਇਲੀਗਲ ਹਥਿਆਰ ਜਾਂ ਜਿਹੜਾ ਉੱਥੋਂ ਨਸ਼ੇ ਆਉਂਦੇ ਸੀਗੇ। ਸੋ ਅਸੀਂ anti drone system ਜਿਹੜਾ ਉਹ Punjab 'ਚ ਲੈ ਕੇ ਆ ਰਹੇ ਹਾਂ, ਜਿਹੜਾ ਬਾਰਡਰ ਤੇ ਲੱਗੂਗਾ, ਔਰ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਆ ਉਹ ਵੀ ਬਣਾ ਰਹੇ ਹਾਂ। ਅਸੀਂ 5000 ਦੇ ਕਰੀਬ Punjab ਦੇ ਹੋਮਗਾਰਡ ਭਰਤੀ ਕਰ ਰਹੇ ਹਾਂ Punjab ਦੇ ਨੌਜਵਾਨਾਂ ਨੂੰ, ਤਾਂ ਕਿ ਉਹ ਸੈਕੰਡ ਲਾਈਨ ਆਫ ਡਿਫੈਂਸ ਦਾ ਕੰਮ ਕਰਨਗੇ, ਕਿਉਂਕਿ ਫਸਟ ਲਾਈਨ ਆਫ ਡਿਫੈਂਸ ਜਿਹੜਾ ਹੈਗਾ ਉਹ ਬੀਐਸਐਫ ਹੈਗਾ। ਤੋਂ ਅਸੀਂ ਬਿਲਕੁਲ ਸਰਹੱਦ ਦੇ ਉੱਤੋਂ ਜਦੋਂ ਨਸ਼ਿਆਂ ਦਾ ਆਦਾਨ ਪ੍ਰਦਾਨ ਖਤਮ ਹੋ ਜਾਊਗਾ, ਵੈਸੇ ਤਾਂ ਜ਼ਿੰਮੇਵਾਰੀ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੀ, ਕੇਂਦਰ ਸਰਕਾਰ ਦੀ ਬਣਦੀ ਆ, ਪਰ ਲੇਕਿਨ ਕਿਤੇ ਨਾ ਕਿਤੇ ਜਿਹੜਾ ਕੇਂਦਰ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਰਿਹਾ, ਸੋ Punjab ਸਰਕਾਰ ਆਪਣੀ ਭੂਮਿਕਾ ਨਿਭਾ ਕੇ Punjab ਦੇ ਅੰਦਰ ਜਿਹੜੇ ਨਸ਼ਿਆਂ ਨੂੰ ਜੜ੍ਹ ਤੋਂ ਅਸੀਂ ਖਤਮ ਕਰਾਂਗੇ। ਸਾਡੀ ਇਹ ਜ਼ਿੰਮੇਵਾਰੀ ਆ। Punjab ਦੇ ਲੋਕਾਂ ਨੇ ਸਾਨੂੰ ਇਹ ਜਿਹੜਾ ਤਾਕਤ ਦਿੱਤੀ ਹੈ, ਸਾਨੂੰ ਸ਼ਕਤੀ ਦਿੱਤੀ ਹੈ, ਉਹਦਾ ਅਸੀਂ ਬਿਲਕੁਲ Punjab ਦੇ ਹੱਕ ਵਿੱਚ, Punjab ਦੇ ਲੋਕਾਂ ਦੇ ਹੱਕ ਵਿੱਚ ਉਹਦਾ ਇਸਤੇਮਾਲ ਕਰਾਂਗੇ। ਇਸੇ ਤਰੀਕੇ ਪਿਛਲੇ 3 ਸਾਲਾਂ ਦੇ ਅੰਦਰ ਲਗਭਗ 97,000 ਕਰੋੜ ਰੁਪਏ ਦਾ ਨਿਵੇਸ਼ ਜਿਹੜਾ ਉਹ Punjab 'ਚ ਆਇਆ ਹੈਗਾ। 97,000 ਕਰੋੜ ਦਾ ਨਿਵੇਸ਼ ਆਇਆਗਾ। ਜਿਵੇਂ ਬਿਜ਼ਨਸ ਬਲਾਸਟਰ ਦੀ ਗੱਲ ਕੀਤੀ ਸੀ ਨਾ ਪਹਿਲਾਂ ਕਿ ਬਿਜ਼ਨਸ ਬਲਾਸਟਰ ਕੀ ਆ, ਇਹ ਨਿਵੇਸ਼ ਆ। ਜਦੋਂ ਸਾਡੇ ਬੱਚੇ ਬੱਚੀਆਂ ਬਿਜ਼ਨਸ ਬਲਾਸਟਰ ਬਾਰੇ ਸਿੱਖਣਗੀਆਂ, ਬਿਜ਼ਨਸ ਬਾਰੇ ਸਿੱਖਣਗੀਆਂ ਕਿ ਬਿਜ਼ਨਸ ਦਾ ਕੀ ਮਾਡਲ ਆ, ਤਾਂ ਮੈਂ ਸਮਝਦਾ ਉਹ ਸਾਰਾ ਜਦੋਂ ਨਿਵੇਸ਼ ਆਊਗਾ ਤਾਂ ਉਹਦੇ ਰਾਹੀਂ ਉਹ ਆਪਣੇ ਆਪ ਨੂੰ ਅੱਗੇ ਇੱਕ ਉਦਮੀ ਬਣਾਉਣਗੇ, ਇੱਕ ਉਦਯੋਗਪਤੀ ਬਣਨਗੇ। ਸਾਡੇ ਬੱਚੇ ਵੀ ਜਿਹੜੇ ਮੈਂ ਸਮਝਦਾ ਕਿਤੇ ਨਾ ਕਿਤੇ ਉਦਯੋਗ ਦੇ ਵਿੱਚ ਪਿੱਛੇ ਰਹਿ ਜਾਂਦੇ ਸੀਗੇ, ਉਹਨਾਂ ਨੂੰ ਵੀ ਬਹੁਤ ਵੱਡਾ ਹੁਲਾਰਾ ਜਿਹੜਾ ਮਿਲੂਗਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਲਗਾਤਾਰ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ।